ਜਦੋਂ ਮੇਰੇ ਕੇਸ ਮੈਂ ਆਪਣੇ ਕਟਵਾਏ, ਚਲੋ।
ਅੱਛਾ, ਪਹਿਲਾਂ ਸਰਦਾਰ ਸੀ ਤੁਸੀਂ?
ਜੀ, ਬਹੁਤ ਛੋਟੀ ਏਜ 'ਚ ਉਹ ਹੋ ਗਿਆ ਸੀ। ਹਾਲਾਂਕਿ ਕਈ ਲੋਕ ਮੈਨੂੰ ਨਹੀਂ ਪਤਾ ਵੀ ਇਸ ਤਰੀਕੇ ਨੂੰ, ਇਸ ਗੱਲ ਨੂੰ ਕਿਵੇਂ ਲੈਣਗੇ।
ਜੀ ਜੀ
ਤੋ ਮੇਰਾ ਇੰਟਰਸਟ ਸੀਗਾ ਫਿਲਮਾਂ ਦੇਖਣ ਦਾ। ਉਦੋਂ ਫੋਟੋਆਂ ਚੱਲਦੀਆਂ ਹੁੰਦੀਆਂ ਸੀ, ਫੋਟੋਆਂ ਖੇਡਦੇ ਸੀ ਬੰਟਿਆਂ ਨਾਲ।
ਅੱਛਾ ਜੀ।
ਤੇ ਮੈਂ ਨਾ ਮੇਰੇ ਫਾਦਰ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਡੈਡੀ, ਵੀ ਮੈਂ ਕੇਸ ਕਟਾਉਣੇ ਆ। ਤੇ ਉਦੋਂ ਥੱਪੜਾ ਪਰੇਡ ਹੋ ਗਈ ਉਹਦੇ ਤਾਂ ਪੂਰੀ, ਵੀ ਨਹੀਂ, ਆਹ ਕੰਮ ਨਹੀਂ ਕਰਨਾ। ਫਿਰ 2-3 ਦਿਨ ਯਾਰਾਂ ਨੇ ਰੋਟੀ ਨਹੀਂ ਖਾਧੀ। ਫਿਰ ਉਹਨਾਂ ਨੂੰ ਲੱਗਿਆ ਯਾਰ ਵੀ ਕੋਈ ਗੱਲ ਹੈ। ਮੈਨੂੰ ਕਹਿੰਦੇ ਵੀ ਨੇੜੇ ਆ ਮੇਰੇ, ਵੀ ਗੱਲ ਦੱਸ ਕੀ ਹੈ, ਵੀ ਸਕੂਲ 'ਚ ਤੰਗ ਕਰਦਾ, ਕੀ ਚੱਕਰ ਕੀ ਹੈ, ਕੋਈ ਲੜਦਾ ਹੈ, ਕੋਈ ਤੇਰਾ ਜੂੜਾ ਫੜਦਾ ਹੈ, ਕੀ ਹੈ?
ਜੀ ਜੀ
ਮੈਂ ਉਹ ਫੋਟੋ ਹੀ ਕੱਢੀ ਸਿੱਧੀ ਉਦੋਂ ਅਮਿਤਾਭ ਬੱਚਨ ਦੀ। ਮੈਂ ਕਿਹਾ ਵੀ ਮੈਂ ਐਂ ਵਾਲ ਕਰਨੇ ਆ। ਕਹਿੰਦੇ ਕਿਉਂ? ਮੈਂ ਕਿਹਾ ਵੀ ਮੈਂ ਐਕਟਰ ਬਣਨਾ ਜੀ।
ਅੱਛਾ।
ਕਹਿੰਦੇ ਠੀਕ ਹੈ। ਉਹਨਾਂ ਨੇ 2 ਕੁ ਮਿੰਟ ਹੀ ਸੋਚਿਆ, ਫਿਰ ਮੈਨੂੰ ਮੋਟਰਸਾਈਕਲ ਦੇ ਅੱਗੇ ਬਿਠਾਇਆ, ਫਿਰ ਮੈਨੂੰ ਲੈ ਗਏ। ਫਿਰ ਉਹਨਾਂ ਦੀ ਇੱਕ ਇੱਛਾ ਸੀਗੀ, ਇਮੋਸ਼ਨਲ ਸੀਗੇ ਡੈਡੀ ਉਹਦੇ। ਕਹਿੰਦੇ ਯਾਰ ਇੱਕ ਫੋਟੋ ਕਰ ਲਈ ਤੇਰੀ ਵੀ ਕੇਸਾਂ ਨਾਲ।
ਜੂੜੇ ਵਾਲੀ।
ਹਾਂ, ਜੂੜੇ ਵਾਲੀ। ਮੈਂ ਕਿਹਾ ਜੀ ਹਾਂ ਜੀ, ਕਰ ਲਓ। ਕਰ ਲਈ। ਚਲੋ ਕੇਸ ਕਟਾ ਤੇ। ਹੁਣ ਕਹਿੰਦੇ, ਹੁਣ ਮੈਂ ਕਿਹਾ ਜੀ ਮੈਂ ਖਾਊਂਗਾ ਬਰਫੀ।
ਬਰਫੀ?
ਬਰਫੀ।
ਅੱਛਾ।
ਕਹਿੰਦੇ ਚੱਲ ਬਰਫੀ ਲੈ ਲਾ। ਉਹ ਉਦੋਂ ਬਰਾਊਨ ਜੇ ਖਾਕੀ ਜੇ ਲਿਫਾਫੇ ਹੁੰਦੇ ਹੁੰਦੇ ਸੀ ਪਹਿਲਾਂ ਤਾਂ, ਹਨਾ?
ਜੀ ਜੀ
ਤੇ ਫਿਰ ਕਹਿੰਦੇ ਹੁਣ ਮੈਂ ਕਿਹਾ ਮੈਨੂੰ ਲੈ ਕੇ ਦਿਓ ਜੀ ਪਿਸਤੌਲ।
ਅੱਛਾ।
ਕਹਿੰਦੇ ਠੀਕ ਹੈ, ਪਿਸਤੌਲ ਲੈ ਲਿਆ ਜੀ। ਘਰੇ ਪਹੁੰਚੇ, ਹਨਾ, ਕੰਧੋਲੀ ਹੁੰਦੀ ਸੀ ਪੁਰਾਣੇ ਘਰੇ। ਫਿਰ ਮੰਮੀ ਡੈਡੀ ਨੂੰ 3 ਘੰਟੇ ਮੈਂ ਖੜਾ ਕੇ ਰੱਖਿਆ ਉੱਥੇ। ਉਦੋਂ ਫਿਲਮ ਦੇਖੀ ਸੀ ਮੈਂ ਸ਼ਾਇਦ ਆਜ ਕਾ ਅਰਜਨ।
ਅੱਛਾ ਜੀ।
ਤੇ ਉਹਦੇ 'ਚ ਉਹ ਖੱਬੇ ਹੱਥ ਨਾਲ ਪਿਸਤੌਲ ਚਲਾਉਂਦਾ ਸੀ ਐਂ, ਫਿਰ ਉਹਦੇ ਗੋਲੀਆਂ ਵੱਜ ਜਾਂਦੀਆਂ ਸੀ ਬਈ ਆ, ਫਿਰ ਐਂ ਜੇ ਕਰ ਕਰਕੇ ਹਿੱਲਣ ਨਹੀਂ ਦਿੱਤਾ। ਆਪਾਂ ਪੂਰੀ ਫਿਲਮ ਦਿਖਾਈ ਉਹਨਾਂ ਨੂੰ। ਮੈਂ ਕਿਹਾ ਵੀ ਮੈਂ ਤਾਂ ਆਹ ਕਰਨਾ ਹੈ।